ਤੁਸੀਂ ਵੀ ਉਸ ਸਿਧਾਂਤ ਨੂੰ ਸਮਰਪਿਤ ਹੋਣ ਦੇ ਲਈ ਅੱਜ ਇੱਥੇ ਸੈਮੀਨਾਰ ਰੱਖਿਆ ਸੀਗਾ। ਬਹੁਤ ਖੁਸ਼ੀ ਹੋਈ ਆ, ਬੜੇ ਲੰਬੇ ਸਮੇਂ ਬਾਅਦ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਗੁਰੂ ਸਿਧਾਂਤ ਦੀ ਉਹ ਗੱਲ ਚੱਲੀ ਆ, ਪਰ ਉਹਦਾ ਵਿਰੋਧ ਕਰਨਾ ਮੈਂ ਸਮਝਦਾ ਮਾੜੀ ਗੱਲ ਆ। ਇਸ ਚੀਜ਼ ਦੀ ਵੀ ਮੈਂ ਨਿਖੇਧੀ ਕਰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੋਂ ਵੀ ਇਹ ਆਸ ਰੱਖਦਾ ਵੀ ਉਸ ਸਹਿਜ ਦੇ ਨਾਲ, ਉਸ ਠਰਮੇ ਦੇ ਨਾਲ, ਜਿਹੜਾ ਉਸ ਗੁਰੂ ਦੇ ਸਿਧਾਂਤ ਨੂੰ ਅਪਣਾ ਕੇ ਆਪਣੀ ਰਾਜਸੀ ਜਿਹੜੀ ਆ ਹੋਂਦ ਵਾ, ਉਹਨੂੰ ਗੁਰੂ ਦੇ ਸਿਧਾਂਤ ਦੇ ਅਨੁਸਾਰ ਰੱਖ ਕੇ ਜਿਹੜਾ ਵਾ ਉਹ ਸਿੱਖ ਕੌਮ ਦਾ, ਪੰਜਾਬ ਦੇ ਲੋਕਾਂ ਦੇ ਭਲੇ ਦੇ ਲਈ ਤੁਸੀਂ ਆਉਣ ਵਾਲੇ ਸਮੇਂ 'ਚ ਵੱਖੋ ਵੱਖਰੇ ਅਦਾਰਿਆਂ ਦੇ ਵਿੱਚ ਵਿਚਰਨਾ। ਸਿੱਖ ਜਿਹੜਾ ਵਾ ਉਹ ਗੁਰੂ ਦੇ ਸਿਧਾਂਤ ਨੂੰ ਜਦੋਂ ਅਪਣਾਇਆ ਹੋਊਗਾ, ਉਹ ਜ਼ਰੂਰੀ ਨਹੀਂ ਵੀ ਉਹਨੇ ਇੱਕੇ ਖੇਤਰ ਦੇ ਵਿੱਚ ਹੀ ਜਾਣਾ ਵਾ। ਜਦੋਂ ਤੁਸੀਂ ਗੁਰੂ ਨੂੰ ਸਮਰਪਿਤ ਹੋ ਕੇ ਕਿਸੇ ਵੀ ਖੇਤਰ ਦੇ ਵਿੱਚ ਜਾਓਗੇ, ਉੱਥੇ ਹੀ ਉਹ ਗੁਰੂ ਦਾ ਸਿਧਾਂਤ ਤੁਹਾਨੂੰ ਮਨੁੱਖਤਾ ਦੀ ਭਲਾਈ ਦੇ ਲਈ, ਮਨੁੱਖਤਾ ਦੇ ਹੱਕਾਂ ਦੇ ਲਈ, ਚੰਗੇ ਸਮਾਜ ਦੀ ਸਿਰਜਣਾ ਦੇ ਲਈ ਉਹ ਤੁਹਾਨੂੰ ਪ੍ਰੇਰਦਾ ਰਹੂਗਾ ਤੇ ਹਰ ਇੱਕ ਜਗ੍ਹਾ ਦੇ ਉੱਤੇ ਤੁਸੀਂ ਬੈਠ ਕੇ ਉਸ ਗੁਰੂ ਦੇ ਸਿਧਾਂਤ ਨੂੰ ਜਿਹੜਾ ਵਾ ਉਹ ਇਸ ਦੁਨੀਆ ਦੇ ਵਿੱਚ ਫੈਲਾ ਸਕਦੇ ਜੇ, ਕਿਉਂਕਿ ਸਿੱਖ ਦਾ ਜਿਹੜਾ ਰੋਜ਼ਾਨਾ ਜੀਵਨ ਆ, ਉਹੋ ਹੀ ਗੁਰੂ ਦੇ ਸਿਧਾਂਤ ਤੇ ਸਮਰਪਿਤ ਹੋਵੇ ਤੇ ਉਹੋ ਹੀ ਸਭ ਤੋਂ ਵੱਡੀ ਮਨੁੱਖਤਾ ਨੂੰ ਪ੍ਰੇਰਨਾ ਹੁੰਦੀ ਆ। ਮੈਂ ਇੰਨਾ ਹੀ ਕਹਿੰਦਾ ਹੋਇਆ ਜਿਹੜਾ ਵਾ ਉਹ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।